ਇਹ ਮੁੰਡਾ ਫੜਿਆ ਜਿਹਦੇ ਜਨਾਨੀਆਂ ਵਾਲੇ ਲੀੜੇ ਪਾਏ ਸੀਗੇ, ਲੁੱਟਾਂ ਖੋਹਾਂ ਕਰਦੇ ਸੀ ਇਹ। ਇਹ ਮੁੰਡਾ ਸੀ ਪਰ ਨਿਕਲਿਆ ਮੁੰਡਾ ਇਹ ਜਨਾਨੀਆਂ ਵਾਲੇ ਲੀੜੇ ਪਾਉਂਦਾ ਸੀ। ਚੱਲ ਬਾਈ ਮਾਰੋ ਨਾ, ਉਹ ਨਹੀਂ ਨਹੀਂ ਮਾਰੋ ਨਾ ਯਾਰ, ਮਾਰੋ ਨਾ, ਗੱਲ ਗ- ਗ- ਮਾਰੋ ਨਾ, ਨਹੀਂ ਨਹੀਂ ਮਾਰੋ ਨਾ।
ਗੁੱਸਾ ਬਹੁਤ ਆ ਇਹਦੇ ਤੇ ਬਾਈ ਯਾਰ।
ਬਹੁਤ ਇਹਦੇ ਨਾਲ।
ਇੱਕ ਮੁੰਡਾ ਫੜਿਆ ਜਿਹਦੇ ਜਨਾਨੀਆਂ ਵਾਲੇ ਕੱਪੜੇ ਪਾਏ ਆ, ਆ ਵਾਲ ਵੂਲ ਵੇਖ ਲਓ ਪਾਏ ਆ, ਆ ਤੁਸੀਂ ਸੇਬ ਦੇਖ ਸਕਦੇ ਹੋ ਕਿੱਥੇ ਵਰਤੇ ਗਏ ਆ ਕੱਪੜੇ ਦੇ ਡਰੈਸ ਆ ਜਿਹੜੇ ਉਹ ਅਹ, ਕੁੜੀਆਂ ਵਾਲੇ ਪਾਏ ਆ। ਕਦੋਂ ਫੜਿਆ ਬਾਈ ਇਹ?
ਇਹ ਹੋ ਗਿਆ ਬਈ ਅੱਧਾ ਘੰਟਾ ਹੋ ਗਿਆ।
ਕੀ ਨਾਮ ਆ ਬਾਈ ਤੇਰਾ?
ਅਮਨ।
ਅਮਨ, ਕਿੱਥੇ ਅ, ਕ- ਕਿਹੜਾ ਪਿੰਡ ਆ ਤੇਰਾ?
ਮੇਰਾ ਨਾਂ
ਪਿੰਡ ਪਿੰਡ ਨਹੀਂ ਆਂਦਾ ਮੈਂ ਬਾਈ ਦੱਸ ਸਕਦਾ। ਕੀ ਕੰਮ ਕੀ ਕਰਦੇ ਹੋ? ਇਹ ਲੀੜੇ ਕਿਉਂ ਪਾਏ ਆ ਤੂੰ?
ਕੋਈ ਨਹੀਂ ਕੰਮ ਕਰਦੇ ਬਈ, ਵਿਹਲੇ ਆ।
ਕਿਉਂ ਬਾਈ ਤੁਸੀਂ ਕਿਉਂ ਫੜਿਆ ਨੂੰ ਇਹ ਲੀੜੇ ਪਾਏ ਨੇ? ਕੋਈ ਤੁਹਾਡੇ ਕੋਲੇ ਕੀ ਸਬੂਤ, ਕੋਈ ਗੱਲਬਾਤ ਕਰਦੇ ਆ ਇਹ?
ਮੈਂ ਨਾ ਬਾਈ ਗੱਡੀ ਲੈ ਕੇ ਆ ਰਿਹਾ ਸੀ, ਮੈਨੂੰ ਇਹਨੇ ਹੱਥ ਦਿੱਤਾ, ਮੈਂ ਕਿਹਾ ਚੱਲ
ਨਾ ਬਣਾਓ ਯਾਰ ਬਈ, ਪਲੀਜ਼ ਵੀਡੀਓ ਨਾ ਬਣਾਓ।
ਇਹ ਵੀਡੀਓ ਬਾਈ ਗੱਲ ਤਾਂ ਦੱਸਣੀ ਪੈਣੀ ਆ ਜੀ।
ਇਹਨੇ ਮੈਨੂੰ ਹੱਥ ਦਿੱਤਾ, ਮੈਂ ਕਿਹਾ ਚਲੋ ਕੁੜੀ ਹੈਗੀ ਹੈਗੀ ਹਨਾ, ਮੈਂ ਕਿਹਾ ਇਹਨੂੰ ਮੈਂ ਲੈ ਜਾ ਚੜਾ ਕੇ ਗਾਂਹ। ਮੈਨੂੰ ਕਹਿੰਦਾ ਗਾਂਹ ਜਾ ਕੇ ਲੈਫਟ ਤਾਂ ਉੱਥੇ ਗਾਂਹ ਤਾਰਦੀ ਮੈਨੂੰ, ਤੇ ਅੱਗੇ ਜਾ ਕੇ ਇਹਨੇ ਫੋਨ ਕਰ ਲਿਆ, ਮੈਸੇਜ ਕਰਕੇ ਗਾਂਹ ਹੋਰ ਮੁੰਡੇ ਸੱਦ ਲਿਓ, ਤਾਂ ਭੱਜ ਗਏ ਪਰ ਇਹਨੂੰ ਫੜ ਲਿਆ ਸੀ। ਆ ਇਹਦੇ ਕੱਪੜੇ ਕੁੱਪੜੇ ਲਾ ਕੇ ਜੋ ਦੇਖਿਆ ਤੇ ਆਹ ਨਿਕਲਿਆ ਇਹਦੇ ਚੋਂ।
ਅੱਛਾ, ਜਾਣੀ ਤੁਸੀਂ ਕੁੜੀ ਮੰਨਿਆ ਸੀ।
ਮੈਂ ਕੁੜੀ
ਇਹ ਉਹ ਗਰੋਹ ਆ ਜਿਹੜਾ ਲੁੱਟਦਾਗਾ। ਅਸਲ ਦੇ ਵਿੱਚ ਇਹ ਬਹੁਤ ਘਟਨਾਵਾਂ ਹੋ ਰਹੀਆਂ। ਆਪਾਂ ਇਹ ਨਹੀਂ ਕਹਿੰਦੇ ਵੀ ਕਿਸੇ ਨੂੰ ਲਿਫਟ ਨਾ ਦਿਓ, ਕਿਸੇ ਦੀ ਮਦਦ ਨਾ ਕਰੋ, ਜ਼ਰੂਰ ਕਰੋ, ਪਰ ਵੇਖ ਕੇ ਪਰਖ ਕੇ। ਕਿਤੇ ਨਾ ਕਿਤੇ ਹੋ ਸਕਦਾ ਮਾਈ ਬਾਈ ਦੇ ਮਨ 'ਚ ਵੀ ਕੋਈ ਖਿਆਲ ਬਣ ਗਏ ਹੋਣ ਵੀ ਇੰਨੀ ਸੋਹਣੀ ਸੁਨੱਖੀ ਇਹ ਕੁੜੀ ਆ ਜਿਹਦੇ ਇੰਨੇ ਮਹਿੰਗੇ ਲੀੜੇ ਪਾਏ ਆ ਵੀ ਕਿਉਂ ਖੜੀ ਆ। ਪਹਿਲੀ ਗੱਲ ਮੈਂ ਤੁਹਾਨੂੰ ਸਪਸ਼ਟ ਦੱਸ ਦਿੰਨਾ, ਜਿਹਦੇ ਕੋਲੇ ਇੰਨੇ ਮਹਿੰਗੇ ਕੱਪੜੇ ਆ, ਵਧੀਆ ਘੜੀ ਬੰਨੀ ਆ ਇਦਾਂ ਦੀ, ਠੀਕ ਆ, ਸੋਹਣੀ ਸੁਨੱਖੀ ਕੁੜੀ ਆ, ਉਹਨੂੰ ਕੋਈ ਇਦਾਂ ਛੱਡ ਕੇ ਜਾਂਦਾ ਹੀ ਨਹੀਂ, ਉਹ ਘਰੋਂ ਇਦਾਂ ਤੁਰਦੀ ਨਹੀਂ, ਠੀਕ ਆ। ਤੇ ਇਹ ਇਹੋ ਹੀ ਗਰੋਹ ਆ। ਬਾਈ ਜੀ ਪੈ- ਕਦੋਂ ਤੋਂ ਇਹ ਕੰਮ ਕਰਦੇ ਹੋ?
ਬਈ ਹੁਣੇ ਬਸ ਥੋੜਾ ਟਾਈਮ ਹੀ ਹੋਇਆ।
ਥੋੜਾ ਟਾਈਮ ਆ ਤੋਂ ਸਵਾਰ ਕੇ ਬੋਲ, ਕਦੋਂ ਤੋਂ, ਕਿੰਨੇ ਜਾਣੇ ਹੋ ਤੁਸੀਂ?
ਮੇਰੇ ਨਾਲ ਕਰ ਰਿਹਾ।
ਚਲ ਮਾਰਿਓ ਨਾ, ਮਾਰਿਓ ਨਾ ਬਾਈ। ਕਿੰਨਾ ਟਾਈਮ ਤੋਂ ਕੰਮ ਕਰਦੇ ਹੋ ਇਹ?
ਦੋ ਕੁ ਮਹੀਨੇ ਹੋਏ ਆ ਬਈ।
ਕਿੰਨੇ ਜਾਣੇ ਹੋ?
ਜਾਣੇ ਹੈਗੇ ਚਾਰ ਚਾਰ ਪੰਜ ਜਣੇ, ਚਾਰ ਪੰਜ।
ਹੈਂ?
ਨਾਮ ਵੀ ਨਹੀਂ ਦੱਸਦਾ ਉਹਨਾਂ ਦਾ।
ਨਹੀਂ, ਚਾਰ ਜਾਣੇ ਹੋ?
ਚਾਰ ਜਾਣੇ।
ਚਾਰੇ ਮੁੰਡੇ ਹੋ?
ਮੁੰਡੇ ਹੀ ਆ ਬਈ।
ਤੂੰ ਕੁੜੀ ਬੰਦਾ ਕੱਲਾ?
ਹਾਂ, ਮੈਂ ਬੰਦਾ ਬਈ।
ਅੱਛਾ, ਕੀ ਕਰਦੇ ਹੋ ਫਿਰ, ਕੀ ਕਰਦੇ ਹੋ, ਲੁੱਟਦੇ ਕਿਵੇਂ ਹੋ?
ਉਹ ਬਈ ਨੇ ਦੱਸ ਹੀ ਦਿੱਤਾ ਸਾਰਾ ਕੁਝ ਬਈ, ਐ ਕੁੜੀ ਬਣ ਕੇ ਮੈਂ ਖੜ ਜਾਣਾ ਤੇ ਅੱਜ ਕੱਲ੍ਹ ਤੁਹਾਨੂੰ ਪਤਾ ਕੁੜੀਆਂ ਨੂੰ ਲਿਫਟ ਹਰੇਕ ਦੇ ਹੀ ਦਿੰਦਾ ਬਈ।
ਹੂੰ। ਹੂੰ।
ਤੇ ਉਹ ਮੈਨੂੰ ਜੋ ਲਿਫਟ ਦੇ ਦਿੰਦੇ ਆ ਕਾਰ ਤੇ, ਜਾਂ ਕਾਰ ਵਾਲੇ ਨੂੰ ਰੋਕਦੇ ਆ ਬਾਹਲਾ, ਕਾਰ ਵਾਲੇ ਕੋਲੇ ਪੈਸੇ ਹੁੰਦੇ, ਮੋਟਰਸਾਈਕਲ ਵਾਲੇ ਕੋਲ ਤਾਂ ਹੁੰਦੇ ਕੋਈ ਨਹੀਂ, ਨੰਗ ਮਲੰਗ ਹੀ ਹੁੰਦੇ ਬਈ, ਬਾਹਲੇ ਪੈਸੇ ਨਹੀਂ ਹੁੰਦੇ ਕੋਲੇ।
ਹੂੰ।
ਚੰਗੀ ਜੀ ਕਾਰ ਵੇਖ ਕੇ ਉਹਨੂੰ ਲਿਫਟ ਦੇ ਦਿੰਦੇ ਆ, ਰੋਕ ਲੈਂਦੇ ਜਾਣੀ ਕਿ, ਤੇ ਉਹ ਸਾਨੂੰ ਬਹਾ ਲੈਂਦੇ ਆ ਵੀ ਚੱਲ ਕੁੜੀ ਹੈਗੀ ਛੱਡ ਦਿੰਦੇ ਆ ਗਾਂਹ ਤੱਕ।
ਹੂੰ।
ਤੇ ਉਹਨੇ ਚਿਰ ਚਿਰ ਵਿੱਚ ਮੈਂ ਬਈ ਨਾਲ ਦੇ ਨੂੰ ਮੈਸੇਜ ਕਰ ਦਿੰਦਾ WhatsApp ਤੇ, ਹਾਂ, ਤੇ ਉਹ ਮੂਹਰੇ ਆ ਜਾਂਦੇ ਆ।
WhatsApp ਤੇ।
ਅਗਲੇ ਨੂੰ ਐਂ ਲੱਗਦਾ ਵੀ ਘਰੇ ਘੁਰੇ ਜਾਂ ਕਿਤੇ ਚੈਟਿੰਗ ਕਰੀ ਜਾਂਦਾ, ਅਗਲਾ ਪੁੱਛਦਾ ਹੀ ਨਹੀਂ ਡਰਾਈਵਰ ਤਾਂ।
ਹੂੰ।
ਤੇ ਉਹ ਮੁਝੇ ਮੂਹਰੇ ਆ ਕੇ ਫਿਰ ਅਸੀਂ ਵੀ ਲੁੱਟ ਲੈਂਦੇ।
ਅੱਜ ਬਾਈ ਇਸੇ ਇਸੇ ਵਜ੍ਹਾ ਕਰਕੇ ਇਹਨੂੰ ਮੈਂ ਫੜ ਲਿਆ।
ਵੇਖੋ।
ਮੇਰਾ ਉਹੀ ਮਾੜਾ ਧਿਆਨ ਜਾ ਵੜਿਆ, ਮੈਂ ਸਹੀ ਦੱਸਦਾ, ਮੇਰੇ ਦਿਲ 'ਚ ਫੀਲਿੰਗ ਜੀ ਪਹਿਲਾਂ ਗਈ ਸੀ, ਮੈਂ ਕੁੜੀ ਸੋਹਣੀ ਸੁਨੱਖੀ ਆ, ਤੇ ਇਹ ਨਾ ਮੈਸੇਜ ਚੈਟ ਕਰੀ ਜਾਂਦਾ ਸੀ WhatsApp ਤੇ, ਮੇਰੀ ਥੋੜੀ ਜਿਹੀ ਅੱਖ ਜੀ ਪੈ ਗਈ, ਮੇਰੇ ਦਿਲ 'ਚ ਆ ਕਿਸੇ ਮੈਂ ਕਿਸੇ ਮੁੰਡੇ ਨਾਲ ਨਾ ਕਰਦੀ ਹੋਵੇ, ਮੈਂ ਕਿਹਾ ਵੇਖਾਂ ਤਾਂ ਸੀ ਕੀ ਲਿਖਦੀ ਆ।
ਹੂੰ
ਤੇ ਇਹ ਅੱਗੇ ਸੱਦੀ ਜਾਂਦਾ ਸੀ ਵੀ ਆ ਜਾਓ। ਕਰ ਲਿਆ
ਜਾਣੀ ਪਹਿਲਾਂ ਇੰਤਜ਼ਾਮ ਕਰ ਲਿਆ ਤਾਂ ਬਚ ਗਿਆ।
ਮੈਂ ਤਾਂ ਹੀ ਬਚ ਗਿਆ ਨਾ, ਮੈਂ ਬੋਲਿਆ ਕੁਛ ਨਹੀਂ। ਇਹ ਮੈਸੇਜ ਕਰੀ ਜਾਂਦਾ ਸੀ ਆ ਜਾਓ ਵੀ, ਕਹਿੰਦਾ ਕਿ ਬੰਦਾ ਫਸ ਗਿਆ।
ਹੂੰ
ਮੈਂ ਇਹਦੇ ਨਹੀਂ ਧਿਆਨ ਨਾਲ ਦੇਖਿਆ, ਮੈਨੂੰ ਸ਼ੱਕੀ ਜਿਹਾ ਲੱਗਿਆ ਬੰਦਾ।
ਹੂੰ
ਫਿਰ ਮੈਂ ਆਪਣੇ ਯਾਰਾਂ ਦੋਸਤਾਂ ਨੂੰ ਫੋਨ ਕੀਤਾ, ਮੈਂ ਕਿਹਾ ਆ ਜਾਓ ਕੇਰਾਂ ਇੱਕ ਵਾਰੀ ਅੱਗੇ ਆਓ। ਤੇ ਫਿਰ ਇਹਦਾ ਇਹਨੂੰ ਅਸੀਂ ਦੇਖਿਆ ਸਾਰਾ ਕੁਝ ਤੇ ਫਿਰ ਆਹ ਸਮਾਨ ਨਿਕਲਿਆ ਸਾਰਾ ਕੁਝ।
ਤੁਸੀਂ ਆਹ ਦੇਖ ਸਕਦੇ ਹੋ ਆ ਵਾਲ ਆ ਜਿਹੜੇ ਇਹ ਚੀਜ਼ ਦੇ ਵਿੱਚੋਂ ਨਿਕਲਿਆ। ਕੈਮਰਾਮੈਨ ਨੂੰ ਕਹੂੰਗਾ ਵੀ ਤੇਰੇ ਗੋਡੇ ਨਹੀਂ ਦੁਖਦੇਗੇ, ਮਾੜਾ ਜਿਹਾ ਮੋਬਾਈਲ ਨੇੜੇ ਕਰ ਲੈ ਮੇਰਾ ਭਰਾ, ਥੱਲੇ ਬੈਠਾ ਇੰਨਾ ਕੁਛ ਤੈਨੂੰ ਚਾਹ ਪਿਆਤੀ, ਦੁੱਧ ਪਾਣੀ ਪਿਆਤਾ, ਹੋਰ ਤੈਨੂੰ ਕੀ ਚਾਹੀਦਾ? ਨੇੜੇ ਕਰ ਲੈ ਕੈਮਰਾ। ਐਡੀ ਲੁੱਟ ਖੋਹ ਹੋ ਰਹੀ ਹੈ ਤੇ ਤੂੰ ਮਸਕੇ ਲੈ ਰਿਹਾ ਬੈਠਾ ਉੱਥੇ। ਅੱਛਾ ਮੇਰੀ ਗੱਲ ਸੁਣ ਬਾਈ, ਇਹ ਤੋਂ ਪਹਿਲਾਂ ਕਿੰਨੇ ਜਣਿਆਂ ਨੂੰ ਲੁੱਟਿਆ?
ਇਹ ਤੋਂ ਪਹਿਲਾਂ ਬਈ ਹੈਗੇ ਆ ਵੀ ਪੱਚੀ ਜਣੇ ਨਾਲ ਲੁੱਟ ਲਏ ਬਈ।
ਅੱਛਾ, ਉਹ- ਉਹਨਾਂ ਨੂੰ ਮਾਰਦੇ ਹੋ, ਕੁੱਟਦੇ ਹੋ, ਕੀ ਕਰਦੇ ਹੋ?
ਬਈ ਕੁੱਟ ਮਾਰ ਤਾਂ ਕਰੀਦੀ ਕਰੀਦੀ ਹੈ।
ਹੂੰ ਬਲੈਕਮੇਲ ਵੀ ਕਰਦੇ ਹੋ?
ਹਾਂ, ਉਹ ਫਿਰ ਉਹਦੇ ਬਾਅਦ ਚ ਕਹਿੰਦੇ ਵੀ ਤੁਹਾਡੇ ਘਰੇ ਦਿਖਾਵਾਂਗੇ, ਉਹਦੇ ਘਰ ਵਾਲਿਆਂ ਨੂੰ ਦਿਖਾਵਾਂਗੇ, ਵੀਡੀਓ ਬਣਾ ਲੈਂਦੇ ਹਾਂ ਅਸੀਂ ਉਵੇਂ, ਜੇ ਨਾਲ ਗਾਂਹ ਮੁੰਡੇ ਆ ਜਾਂਦੇ ਆ ਤੇ ਉਵੇਂ ਵੀਡੀਓ ਵੀਡੀਓ ਬਣਾ ਕੇ ਤੇ ਬਲੈਕਮੇਲਿੰਗ ਕਰਕੇ ਉਹ ਤਾਂ ਕਈ ਵਾਰ ਮੁਰਗੇ ਪੱਕ ਪੱਕੇ ਹੀ ਫਸ ਜਾਂਦੇ ਜਿਹੜੇ ਬਲੈਕਮੇਲਿੰਗ ਵਾਲੇ ਆ, ਉਹਦਾ ਗਾਂਹ ਵੀ ਪੈਸੇ ਦੇਈ ਜਾਂਦੇ ਆ।
ਹੂੰ ਹੂੰ
ਤੇ ਉਹ ਨਹੀਂ ਅਸੀਂ ਲੁੱਟ ਖੋਹ ਕਰਕੇ ਮਾਰ ਕੇ ਚਾਰ ਚਪੇੜੇ ਬਾਅਦ ਚ ਵੀ ਦਵਾ ਦਿੰਦੇ ਆ।
ਲਓ ਜੀ, ਖੁਲਾਸੇ ਅਹਿਮ ਖੁਲਾਸੇ ਹੋ ਰਹੇ ਆ। ਇਹ ਮੁੰਡਾ ਗਾ ਨੌਜਵਾਨ, ਠੀਕ ਆ, ਪਰ ਆ ਬੁੜੀਆਂ ਵਾਲੇ ਲੀੜੇ ਪਾ ਕੇ ਜਿਹੜਾ ਲੁੱਟ ਖੋਹ ਦਾ ਸ਼ਿਕਾਰ ਬਣਾਉਂਦੇ ਸੀ ਅ, ਗੱਡੀਆਂ ਵਾਲਿਆਂ ਨੂੰ, ਠੀਕ ਆ। ਤੇ ਇੱਕ ਡਰਾਈਵਰ ਵੀਰ ਦੀ ਮੈਂ ਇਹ ਕਹਿ ਸਕਦਾ ਵੀ ਇੱਕ ਸਿਆਣਪ ਦੇ ਨਾਲ ਇਹਨੂੰ ਫੜਿਆ ਗਿਆ, ਠੀਕ ਆ। ਇਹ ਚੀਜ਼ ਪੜਿਆ ਕਿੰਨੀਆਂ ਤੂੰ?
ਪੜਿਆ ਬਈ, ਮੇਰੀ ਗ੍ਰੈਜੂਏਸ਼ਨ ਕੀਤੀ।
ਗ੍ਰੈਜੂਏਸ਼ਨ ਕੀਤੀ ਆ, ਨਾਲ ਦੇ ਕਿੰਨੇ ਪੜ੍ਹੇ ਆ?
ਸਾਰੇ ਬਈ ਗ੍ਰੈਜੂਏਸ਼ਨ ਵਾਲੇ ਹੀ ਅਸੀਂ, ਵਧੀਆ ਪੜ੍ਹੇ।
ਤੁਸੀਂ ਕੋਈ ਯਾਰ ਕੰਮਕਾਰ ਨਹੀਂ ਕਰ ਸਕਦੇ? ਵਧੀਆ ਹੱਟੇ ਕੱਟੇ ਹੋ ਤੁਸੀਂ।
ਕੰਮ ਕਾਰ ਬਈ ਮਿਲਦੇ ਨਹੀਂ ਹੁਣ ਕੀ, ਤਾਂ ਹੀ ਤਾਂ ਫਿਰ ਜੋ ਹੁਣ ਭੁੱਖੇ ਮਰਦੇ ਫਿਰ ਕੀ।
ਕੀ ਨਹੀਂ ਮਿਲਦੇ? ਕੋਈ ਨਹੀਂ, ਕੋਈ ਜ਼ਰੂਰੀ ਨਹੀਂ ਹੁੰਦਾ ਹਰ ਵੀ ਹਰ ਬੰਦੇ ਨੂੰ ਨੌਕਰੀ ਮਿਲੇ, ਹਰ ਬੰਦੇ ਨੂੰ ਤਾਂ ਨੌਕਰੀ ਨਹੀਂ ਮਿਲਦੀ। ਕੋਈ ਆਪਦਾ ਵੀ ਬੰਦਾ ਕੰਮਕਾਰ ਕਰ ਸਕਦਾ, ਕਿਰਤ ਕਰ ਸਕਦਾ ਯਾਰ।
ਇਹ ਬ- ਫਿਰ ਬਈ ਪੜ੍ਹੇ ਲਿਖੇ ਹੈਗੇ ਆ, ਫਿਰ ਨੌਕਰੀ ਨਹੀਂ ਮਿਲਦੀ, ਗੁੱਸਾ ਵੀ ਥੋੜਾ ਆਉਂਦਾ ਹੈਗਾ ਇਹ ਬਈ।
ਨਹੀਂ, ਗੁੱਸਾ ਤਾਂ ਆਉਂਦਾ, ਮੈਂ ਇਹ ਚੀਜ਼ ਮੰਨਦਾ, ਆਖੇ ਗੁੱਸਾ ਆਉਂਦਾ, ਠੀਕ ਆ, ਆਖੇ ਗੁੱਸਾ ਆਉਂਦਾ ਸਾਨੂੰ, ਪਰ ਇੱਥੇ ਪ੍ਰਵਾਸੀ ਆ ਕੇ ਰੇਹੜੀਆਂ ਸਬਜ਼ੀ ਦੀਆਂ ਲਾ ਲੈਂਦੇ ਆ, ਠੀਕ ਆ, ਉਹ ਗੋਲ ਗੱਪੇ। ਚੱਲ ਬਾਈ ਮਾਰੋ ਨਾ, ਉਹ ਨਹੀਂ ਨਹੀਂ ਮਾਰੋ ਨਾ ਯਾਰ, ਮਾਰੋ ਨਾ, ਗੱਲ ਗ- ਗ- ਮਾਰੋ ਨਾ, ਨਹੀਂ ਨਹੀਂ ਮਾਰੋ ਨਾ।
ਗੁੱਸਾ ਬਹੁਤ ਆ ਇਹਦੇ ਤੇ ਬਾਈ ਯਾਰ।
ਬੰਦੇ ਬਹੁਤ ਇਹਦੇ ਨਾਲ।
ਕਿੰਨੇ ਜਾਣੇ ਆ? ਸਹੀ ਸਹੀ ਦੱਸ ਦੇ ਮੇਰੇ
ਸਾਰਿਆਂ ਨੂੰ ਕਰਦਾ ਵੀ ਕੰਮ, ਇਹਨੂੰ ਐ ਪੁੱਛੋ ਕੰਮ ਕਦੋਂ ਦਾ ਕਰਦਾ ਇਹ।
ਚਾਰ ਚਾਰ ਜਣੇ, ਪੰਜ ਜਣੇ ਬਸ।
ਪਰ ਇਹ ਲੱਗਦਾ ਤੁਹਾਨੂੰ ਚਾਰ ਪੰਜ ਨਹੀਂ ਹੋਣੇ, ਵੱਡਾ ਗਰੋਹ।
ਬਹੁਤ ਵੱਡਾ ਗਰੋਹ ਲੱਗਦਾ ਬਾਈ ਇਹਨਾਂ ਦਾ, ਦੱਸਦਾ ਪੁਲਿਸ ਨੂੰ ਕੀਤਾ ਫੋਨ, ਆਉਂਦੀ ਆ ਪੁਲਿਸ ਵਾਲੇ ਵੀ।
ਪੁਲਿਸ ਨੂੰ ਪੁਲਿਸ ਨੂੰ ਕੀਤਾ ਫੋਨ ਤੁਸੀਂ? ਵੇਖੋ ਹੁਣ ਇਹ ਖੁਲਾਸੇ ਹੋ ਰਹੇ ਆ, ਕੋਈ ਇੱਕ ਇਹ ਕੋਈ ਨਵੀਂ ਗੱਲ ਨਹੀਂ, ਇਹ ਬਹੁਤ ਵੱਡੇ ਪੱਧਰ ਤੇ ਇਹ ਕੰਮਾਂ ਹੋ ਰਹੀਆਂ ਜਿੱਥੇ ਦਿਖਾਇਆ ਕੁਛ ਜਾਂਦਾ, ਪਰੋਸਿਆ ਕੁਛ ਜਾਂਦਾ ਤੇ ਲੁੱਟਾਂ ਖੋਹਾਂ ਦੇ ਇਦਾਂ ਦੇ ਮਾਮਲੇ ਆ ਜਿਹੜੇ ਉਹ ਸਾਹਮਣੇ ਆਉਂਦੇ ਨੇ। ਇਹਦੇ 'ਚ ਕੋਈ ਦੋ ਰਾਏ ਨਹੀਂ, ਕੋਈ ਸ਼ੱਕ ਨਹੀਂ। ਪਰ ਮੇਰਾ ਵੀਰੇ ਸਹੀ ਸਹੀ ਗੱਲ ਦੱਸ, ਇੱਥੇ ਪੰਜਾਬ 'ਚ ਹੀ ਲੁੱਟ ਖੋਹ ਕੀਤੀ ਹੈ ਜਾਂ ਕਿਸੇ ਨਾਲ ਦੇ ਸੂਬੇ 'ਚ ਵੀ ਗਏ ਹੋ?
ਇਹ ਪੰਜਾਬ ਦੇ ਵਿੱਚ ਨਾਲ ਲੱਗਦੇ ਕਈ ਵਾਰ ਬਈ ਅਸੀਂ ਹਰਿਆਣੇ 'ਚ ਵੀ ਜਾ ਵੜਦੇ ਆ ਤੇ ਜ਼ਿਆਦਾਤਰ ਫਿਰ ਅਸੀਂ ਪੰਜਾਬ 'ਚ ਹੀ ਰਹਿੰਦੇ ਹਾਂ ਕਿਉਂਕਿ ਫਿਰ ਅਸੀਂ ਆਉਣਾ ਵੀ ਹੁੰਦਾ
ਹੂੰ।
ਤੇ ਰੋਕਿਆ ਸੀ ਉਹੀ ਉਹੀ ਬੰਦਾ
ਆਪਦੇ-
ਹੈ?
ਉਹੀ ਬੰਦਾ ਮੋਟਰਸਾਈਕਲ ਤੇ ਰੋਕਿਆ ਸੀ, ਭੱਜ ਗਿਆ, ਫੜਿਆ।
ਅੱਛਾ।
ਹਾਂਜੀ।
ਤੈਨੂੰ ਵੀ ਰੋਕਿਆ ਸੀ?
ਮੈਨੂੰ ਰੋਕਿਆ ਸੀ, ਹਾਂਜੀ।
ਆ ਲੈ।
ਉਹੀ ਬੰਦਾ ਕੁੱਟੋ ਥੋੜੇ।
ਚੱਲ ਅੱਛਾ, ਤੁਹਾਡੇ ਤੋਂ ਲੁੱਟਿਆ ਕਿਸੇ ਨੇ?
ਹਾਂਜੀ, ਲੁੱਟੇ, ਮੋਬਾਈਲ ਖੋਲਿਆ ਜੀ, ਪੈਸੇ ਖੋਲੇ ਜੀ ਇਹਨੇ।
ਦੇਖੋ ਯਾਰ, ਆ ਗਰੀਬ ਬੰਦੇ ਤੋਂ ਇੱਧਰ ਦੀ ਆ, ਇੱਧਰ ਦੀ ਆ ਮਾੜਾ ਜਿਹਾ।
ਬਾਈ ਗੱਪ ਮਾਰਦਾ।
ਇੱਕ ਕੀ ਕੀ ਕੰਮ ਕਰਦਾ ਤੂੰ?
ਮੈਂ ਮਜ਼ਦੂਰੀ ਕਰਦਾ ਜੀ।
ਮਜ਼ਦੂਰੀ ਕਰਦਾ?
ਹਾਂਜੀ।
ਤੇਰੇ ਕੋਲੋਂ ਮੋਬਾਈਲ ਤੇ ਪੈਸੇ ਲੁੱਟੇ ਆ?
ਹਾਂਜੀ।
ਵੇਖੋ, ਆਹ ਬੰਦਾ ਬਾਈ ਮਜ਼ਦੂਰ ਬੰਦਾ, ਇਹਦੇ ਕੋਲੋਂ ਮੋਟਰਸਾਈਕਲ ਤੋਂ ਇਹਨਾਂ ਨੇ ਮੋਬਾਈਲ ਲੁੱਟਿਆ, ਪੈਸੇ ਲੁੱਟੇ ਆ, ਠੀਕ ਹੈ। ਇੱਕ ਬੰਦਾ ਦਿਹਾੜੀ ਜਾਂਦਾ, ਘਰੇ ਬੱਚੇ ਡੀਕਦੇ ਹੁੰਦੇ ਆ, ਸ਼ਾਮ ਦੀ ਰੋਟੀ ਖਾਣੀ ਹੁੰਦੀ ਆ, ਠੀਕ ਆ। ਪਰ ਤੁਸੀਂ ਇਹ ਬੰਦਿਆਂ ਦੀਆਂ ਕਰਤੂਤਾਂ ਦੇਖੋ, ਇਹ ਬ- ਸਿਰਫ ਇੱਕ ਬਹਾਨੇ ਹੁੰਦੇ ਆ, ਠੀਕ ਆ। ਆਪਾਂ ਮੰਨ ਸਕਦੇ ਆ ਕਿਸੇ ਪੱਧਰ ਤੱਕ ਕੰਮ ਨਹੀਂ ਮੰਨਦਾ ਮਿਲਦਾ, ਬੰਦੇ ਡਿਪਰੈਸ਼ਨ 'ਚ ਚਲੇ ਜਾਂਦੇ ਆ। ਪੜ੍ਹੇ ਲਿਖੇ ਆ, ਸੌ ਕੰਮ ਕਰ ਸਕਦੇ ਆ ਯਾਰ, ਇਹ ਤਾਂ ਨਹੀਂ ਕੋਈ ਗੱਲ। ਇੱਥੇ ਪ੍ਰਵਾਸੀ ਕਰੀ ਜਾਂਦੇ ਆ ਆ ਕੇ, ਠੀਕ ਆ, ਕਿਤੇ ਮ- ਮਜ਼ਦੂਰੀ ਕਰ ਲੈਂਦੇ ਆ, ਕਿਤੇ ਉਹ ਸਬਜ਼ੀ ਵੇਚ ਲੈਂਦੇ ਆ, ਕਿਤੇ ਉਹ ਗੋਲ ਗੱਪੇ ਵੇਚ ਲੈਂਦੇ ਆ, ਠੀਕ ਆ। ਇੱਥੇ ਇਹਨਾਂ ਕੋਲੇ ਲੁੱਟ ਖੋਹ ਤੋਂ ਬਿਨਾ ਹੋਰ ਕੰਮ ਹੀ ਹੈ ਨਹੀਂ ਕੋਈ। ਦੱਸੋ ਤੁਸੀਂ ਤੁਸੀਂ ਇਹ ਚੀਜ਼ ਵੇਖੋ ਯਾਰ, ਤੁਹਾਨੂੰ ਮਾੜੀ ਮੋਟੀ ਵੀ ਸ਼ਰਮ ਨਹੀਂ ਆਉਂਦੀ?
ਬਾਈ ਜਿਹੜਾ ਬੰਦਾ ਮੋਟਰਸਾਈਕਲ
ਪਹਿਲਾਂ ਤਾਂ ਮੇਰਾ ਬਾਈ ਤੂੰ ਮੂੰਹ ਦਿਖਾ ਆਪਦਾ ਯਾਰ।
ਮੈਂ ਬਾਈ ਮੂੰਹ ਨਹੀਂ ਤੇ ਬਾਈ ਬਣ ਕੇ ਮੈਂ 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 ਤੁਹਾਨੂੰ ਸਾਰਾ ਕੁਝ ਦੱਸ ਦੂੰ, ਮੈਂ ਸਾਰਾ ਕੁਝ ਦੱਸ ਦੂੰ, ਮੈਂ ਮੂੰਹ ਨੀ
ਅਸਲ 'ਚ ਚੱਲੋ
ਕੰਮ ਕਰਨ ਲੱਗੇ ਸ਼ਰਮ ਨਹੀਂ ਆਉਂਦੀ ਹੈ ਤੈਨੂੰ?
ਬਾਈ ਇਹ ਜਿਹੜਾ ਮੋਟਰਸਾਈਕਲ ਬਾਈ ਹੈ ਨਾ, ਇਹ ਗੱਪ ਮਾਰਦਾ ਤੇ ਕੋਈ ਦੋ ਸੌ ਰੁਪਏ ਹੀ ਸੀਗਾ ਬਾਈ।
ਭਲਾ ਦੋ ਸੌ ਰੁਪਏ, ਇੱਕ ਮਿੰਟ, ਉਹ ਮਜ਼ਦੂਰੀ ਕਰਦਾ, ਉਹਦੇ ਕੋਲੇ ਉਹ ਦੋ ਸੌ ਰੁਪਿਆ ਵੀ ਉਹਦੇ ਦੋ ਲੱਖ ਵਰਗਾ, ਤੁਸੀਂ ਕਿਉਂ ਇਹ ਕੰਮ ਕੀਤਾ?
ਉਹਨੇ ਬਈ ਮੇਰੇ ਗਲਤ ਥਾਂ ਤੇ ਹੱਥ ਵੀ ਲਾਏ ਸੀ। ਪਹਿਲਾਂ ਪੁੱਛੋਗਾ ਇਹਨੂੰ ਆਪ ਨੂੰ ਸ਼ਰਮ ਨਹੀਂ ਆਈ, ਇਹ ਆਪ ਹੱਲੇ ਫਿਰਦੇ।
ਅੱਛਾ, ਮੋਟਰਸਾਈਕਲ ਤੇ ਤਾਂ ਤੈਨੂੰ ਮੈਂ ਕਿਤੇ ਆਣਾ, ਇਹ ਗੰਗਾ ਨਗਰ ਨਾ ਲੈ ਗਿਆ ਹੋਵੇ
ਇਹ ਬਈ ਬ੍ਰੇਕ ਮਾਰਦੇ ਜਾਣ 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 ਬ੍ਰੇਕ ਮਾਰ।
ਜਾਣ ਜਾਣ ਬ੍ਰੇਕ ਮਾਰਦਾ ਜਿਹੜੇ ਹਿਸਾਬ ਨਾਲ।
ਖਰਾਬ ਆ, ਉਖਲੀਆਂ ਤੇ ਵੱਜਦਾਗਾ ਹੋਣਾਗਾ।
ਮੈਂ ਸਿੱਧਾ ਘਰੇ ਜਾਈਏ ਨਾ, ਮੈਂ ਜਨਾਨੀ ਡਿੱਕੀ ਨਾ, ਮੈਂ ਮਜ਼ਦੂਰੀ ਕਰਕੇ ਆਇਆ, ਪੈਸੇ ਮੋਟਰਸਾਈਕਲ ਜਾਣਾ ਸੀ, ਤੂੰ ਵੀ ਵਿੱਚ ਆ ਕੇ ਖੜਾ।
ਹੂੰ।
ਫਿਰ ਬਾਈ ਮੈਨੂੰ ਮੈਨੂੰ ਭਾਇਆ
ਕਿ ਮੈਨੂੰ ਉਹ ਕਹਿੰਦਾ ਰੋਕ ਰੋਕ ਰੋਕ, ਮੈਂ ਖੜਦੀ ਆ, ਤੁਸੀਂ ਲੋਟੇ ਮੁੜ ਕੇ ਲੋਟਿਆ ਮੈਨੂੰ।
ਮੈਨੂੰ ਕਾਹਤੋਂ ਭਾਇਆ ਬਈ ਇਹਦੇ ਮਨ ਚ ਆਂਦੇ-
ਇਹ ਭਾਇਆ ਹੁਣ ਇੱਕ ਮਿੰਟ, ਉਹਨੇ ਇਨਸਾਨੀਅਤ ਤੌਰ ਤੇ ਤੈਨੂੰ ਭਾਲਿਆ ਵੀ ਚੱਲ ਕੱਲੀ ਜਨਾਨੀ ਆ, ਜਾਂਦੀ ਆ, ਭਾਲਾ ਮੈਂ।
ਮੇਰਾ ਨੰਬਰ ਕਾਹਤੋਂ ਮੰਗ ਰਿਹਾ ਸੀ?
ਹੈ?
ਨੰਬਰ ਕਾਹਤੋਂ ਮੰਗ ਰਿਹਾ?
ਤੇ ਨੰਬਰ ਤਾਂ ਹੁਣ ਜਦੋਂ ਤੂੰ ਨਾਲ ਬੈਗ ਹੁੰਦਾ ਪੰਗੇ ਲੈਣੇ, ਨੰਬਰ ਤਾਂ ਮੰਗੂਗਾ ਹੀ ਹੋਰ।
ਉਹੋ ਜਿਹੀਆਂ ਕਰਨੀਆਂ ਜਦੋਂ।
ਬਾਈ ਮੈਂ ਅਹ, ਚੱਲ ਯਾਰ ਬਾਈ ਚੱਲ ਫਿਰ ਵੀ ਚੱਲ ਤੂੰ ਬਾਈ ਕੱਲੀ ਕੱਲੀ ਕੱਲੀ
ਦੇਖੋ, ਹਜੇ ਵੀ ਨਹੀਂ ਮੰਨ, ਹਜੇ ਵੀ ਨਹੀਂ ਰਹੇਗਾ।
ਬਾਈ ਕੱਲੀ ਮੇਰੀ ਗਲਤੀ ਵੀ ਨਹੀਂ ਹੁੰਦੀ ਗਾਂ ਬਾਈ, ਕਈ ਵਾਰ ਹੁਣ ਗਾਂ ਦੂਜਾ ਵੀ ਗਲਤ ਹੁੰਦਾ ਵਾਲਾ ਬਾਈ ਹਰੇਕ।
ਚਲੋ ਮੈਂ ਮੈਂ ਇਹ ਗੱਲ ਮੰਨਦਾ, ਠੀਕ ਆ, ਬਹਾਉਣ ਵਾਲਿਆਂ ਚੋਂ ਪੰਜ ਸੱਤ ਦਸ ਜਾਣੇ ਗਲਤ ਹੋ ਸਕਦੇ ਆ, ਪਰ ਸਾਰੇ ਗਲਤ ਨਹੀਂ। ਹੈਲਪ ਕਰਕੇ, ਪਰ ਇਹੋ ਜਿਹੇ ਬੰਦਿਆਂ ਦੇ ਕਰਕੇ ਚੰਗੇ ਚੰਗੇ ਬੰਦਿਆਂ ਨੂੰ, ਜਿਨ੍ਹਾਂ ਨੂੰ ਸੱਚਮੁੱਚ ਹੀ ਮਦਦ ਦੀ ਲੋੜ ਹੁੰਦੀ ਆ, ਸੱਚਮੁੱਚ ਹੀ ਜਿਹੜੀ ਹੈਲਪ ਦੀ ਲੋੜ ਹੁੰਦੀ ਆ, ਠੀਕ ਆ, ਉਹ ਬੰਦਿਆਂ ਦਾ ਵੀ ਇਹ ਅੱਗਾ ਮਾਰ ਦਿੰਦੇ ਆ। ਬਾਈ ਤੇਥੋਂ ਕੈਮਰਾ ਅੱਜ ਜ਼ਿਆਦਾ ਹਿੱਲੀ ਜਾਂਦਾ, ਇਸ ਤੋਂ ਬਾਅਦ ਆਪਣੀ ਲੜਾਈ ਹੋਈ, ਇਹ ਕੋਈ ਕੰਮ ਆਏ ਆਏ ਕਰਾਤਾ, ਸਾਰੀ ਵੀਡੀਓ ਦੀ ਜਖਣਾ ਕਢਾਤੀ। ਹੁਣ ਵੇਖੋ ਇਹ ਖੁਲਾਸਾ ਜਿਹੜਾ ਹੋਇਆ ਤੁਹਾਡੇ ਸਾਹਮਣੇ ਆ, ਠੀਕ ਆ, ਇਹਨਾਂ ਵੀਰਾਂ ਨੇ ਪਕੜਿਆ। ਇਹ ਕੋਈ ਵੱਡੀ, ਇਹ ਵੇਖੋ ਬਹੁਤ ਵੱਡੀ ਗੱਲ ਆ, ਕਿਉਂਕਿ ਪਤਾ ਨਹੀਂ ਇਹਨਾਂ ਨੇ ਕਿੰਨਿਆਂ ਨੂੰ ਲੁੱਟਣਾ। ਅੱਛਾ, ਇਸ ਤਰੀਕੇ ਨਾਲ ਕਿੰਨੇ ਵਜੇ ਘਰੋਂ ਚੱਲਦੇ ਹੋ?
ਸ਼ਾਮ ਜੀ ਨੂੰ ਬਈ ਪੰਜ ਸਾਢੇ ਚਾਰ ਪੰਜ ਵਜੇ ਨਿਕਲ ਜਾਈਦਾ ਘਰੋਂ।
ਹੂੰ।
ਤੇ ਉਦੋਂ ਫਿਰ ਜਾਈਦਾ ਕਿਉਂਕਿ ਦਿਨੇ ਆਪਦਾ ਅੰਦਰ ਪਏ ਰਹਿੰਦੇ ਏਸੀ ਦੇ ਵਿੱਚ ਵਧੀਆ।
ਹੂੰ।
ਤੇ ਹੱਥ ਨੇ ਨਿਕਲੀਦਾ ਜਦੋਂ ਠੰਡ ਗਰਮੀ ਜੀ ਘੱਟ ਜਾਂਦੀ ਹੈ।
ਇਹ ਇਹ ਕੱਪੜੇ ਕਿਹਦੇ ਲੈ ਕੇ ਆਏ ਆ?
ਕੱਪੜੇ ਦਾ ਬਈ ਇਹਦਾ ਘਰੋਂ ਹੀ ਚੱਕੇ ਸੀਗੇ ਐਵੇਂ।
ਘਰੇ ਪਤਾ ਨਹੀਂ ਲੱਗਿਆ ਵੀ ਸ਼ੂਟ ਕਿੱਥੇ ਆ, ਸਾਡਾ ਮੁੰਡਾ ਕਿੱਥੇ ਜਾਂਦਾ?
ਤੇ ਟਿਕਾਣੇ ਕਿਹੜੇ ਕਿਹੜੇ ਆ ਤੁਹਾਡੇ ਖੜਨ ਦੇ?
ਕਿੱਥੇ ਕਿੱਥੇ ਟਿਕਾਣੇ ਤਾਂ ਬਈ ਐ ਆ ਵੱਡੇ ਕਿਤੇ ਐ ਰੋਡ ਤੇ ਜਿੱਥੇ ਮਤਲਬ ਸ਼ਹਿਰ ਤੋਂ ਮਾੜਾ ਜਿਹਾ ਗਾਂਹ ਜਾ ਕੇ, ਜੋ ਪਤਾ ਵੀ ਸ਼ਹਿਰ ਚੋਂ ਸਾਰੇ ਨਿਕਲਦੇ ਆ ਬਈ ਨੌਕਰੀਆਂ ਨਾਕਰੀਆਂ ਵਾਲੇ ਘਰਾਂ ਨੂੰ ਜਾਂਦੇ ਆ, ਤੇ ਉੱਥੇ ਖੜ ਜਾਂਦੇ ਆ ਬਈ। ਤੇ ਉੱਥੋਂ ਫਿਰ ਕਈ ਕਈ ਵਾਰ ਬਈ ਕੈਮਰਾ ਫੇਰ ਹਿੱਲੀ ਜਾਂਦਾ, ਕਿਹਨੇ ਬਲਾਤਕਾਰ ਵੀ ਕੀਤਾ ਸੀ ਇਹਨੇ ਮੇਰਾ।
ਹੂੰ ਨਹੀਂ, ਸੀਰੀਅਸ ਬੋਲੀ ਚੱਲ।
ਬਈ ਇਹ ਫੇਰ ਨਾ ਮੰਨ ਲਾ ਜਦੋਂ ਅਸੀਂ ਉੱਥੇ ਪਿੰ- ਸ਼ਹਿਰ ਤੋਂ ਮਾੜਾ ਜਿਹਾ ਬਾਹਰ ਜਾ ਕੇ ਨਿਕਲ ਖੜ ਜਾਂਦੇ ਆ ਤੇ ਉੱਥੋਂ ਜਦੋਂ ਪਿੰਡਾਂ ਨੂੰ ਜਾਂਦੇ ਆ, ਲੋਕ ਬੜਾ ਅਸੀਂ ਬਈ ਪਿੰਡਾਂ ਵਾਲਿਆਂ ਨੂੰ ਰੋਕਦੇ ਆ ਕਿਉਂਕਿ ਮਾੜੇ ਜਿਹੇ ਘੱਟ ਪੜ੍ਹੇ ਲਿਖੇ ਹੁੰਦੇ ਆ ਤੇ ਉਹ ਛੇਤੀ ਸਾਡੀਆਂ ਗੱਲਾਂ 'ਚ ਆ ਜਾਂਦੇ ਆ।
ਹੂੰ ਹੂੰ। ਹੂੰ। ਹੂੰ ਅੱਛਾ ਅੱਛਾ, ਮੈਨੂੰ ਇਹ ਗੱਲ ਦੱਸ, ਤੈਨੂੰ ਇਹ ਜਿਹੜਾ ਤੂੰ ਇਹ ਤਿਆਰ ਤੂੰ ਆਪ ਦੀ ਆਪ ਹੁੰਦਾ, ਜਿਹੜਾ ਸੰਦ ਬਲੇਵਾਂ ਜਾਂ ਤੇਰੇ ਕੌਣ ਲਾਉਂਦਾ ਇਹ ਸਾਰਾ?
ਇਹ ਬਈ ਮੇਰੇ ਨਾਲ ਜਿਹੜੇ ਮੁੰਡੇ ਹੁੰਦੇ ਆ ਵਕੀਲਾਂ ਤਾਂ ਫਿਰ ਸਾਰੇ ਇਕੱਠੇ ਹੀ ਹੁੰਦੇ ਆ ਅਸੀਂ ਇੱਕ ਵਾਰੀ ਤਾਂ, ਤੇ ਉਦੋਂ ਫਿਰ ਉਹ ਤੋਂ ਬਾਅਦ ਵਿੱਚ ਉਹ ਮੈਨੂੰ ਇਕੱਲੇ ਨੂੰ ਠੱਲ ਜਾਂਦੇ ਆ ਤੇ ਉਹ ਫਿਰ ਉਹ ਗਾਂਹ ਜਾ ਵੜਦੇ ਆ, ਉਹਨਾਂ ਨੂੰ ਫਿਰ ਮੈਂ ਮੈਸੇਜ ਕਰਦਾ।
ਹੂੰ ਹੂੰ ਉਹ ਅੱਗੇ ਜਾ ਵੜਦੇ ਆ। ਅੱਛਾ, ਸੱਚੀ ਚਾਰ ਜਣੇ ਕਿ ਵੱਧ ਜਾਣੇ ਦਾ ਕੰਮ ਹੈ ਇਹ?
ਬਈ ਪੰਜ ਗਏ ਨੇ ਅਸੀਂ ਤਾਂ ਯਾਰ।
ਹੌਲੀ ਹੌਲੀ ਵਧਾ ਰਿਹਾ, ਵੱਧ ਰਿਹਾ, ਹੌਲੀ ਹੌਲੀ ਚਾਰਾਂ ਤੋਂ ਪੰਜਾਂ ਤੇ ਆ ਗਿਆ। ਅਸਲ ਦੇ ਵਿੱਚ ਇਹ ਮੰਨੂਗਾ ਇਹ ਕਿਤੇ ਨਾ ਕਿਤੇ ਕਾਨੂੰਨ ਸਖਤ ਹੋ ਜੇ।
ਜਿੰਨੇ ਵੀ ਸਾਰੇ ਇਹਦੇ ਨਾਲ ਦੇ ਗਏ ਨਾ ਸਰ, ਉਹਨਾਂ ਦਾ ਵੀ ਸਾਰਿਆਂ ਨੂੰ ਜਨਤਕ ਕਰਾਉਣਾ ਇਹਦੇ ਤੋਂ। ਤੁਸੀਂ ਤੁਸੀਂ ਕਰਾਓ, ਤੁਸੀਂ ਜਾਂ ਤਾਂ ਆਪਦੇ ਹਿਸਾਬ ਨਾਲ ਕਰਾਓ, ਨਹੀਂ ਫਿਰ ਅਸੀਂ ਆਪਦੇ ਹਿਸਾਬ ਨਾਲ ਕਰਾ ਹੀ ਲੈਂਦੇ ਹਾਂ।
ਕਿੱਥੋਂ ਕਿੱਥੋਂ ਦੇ ਆ ਸਾਰੇ? ਤੇਰੇ ਪਿੰਡ ਦੇ ਆ ਕਿ ਦੂਰ ਨੇੜੇ ਦੇ ਆ?
ਬਸ ਚਾਰ ਪੰਜ ਕੀ ਹੈ ਬਈ ਯਾਰ।
ਕਿੱਥੋਂ ਕਿੱਥੋਂ ਦੇ ਆ?
ਯਾਰ ਉਹ ਹੁਣ ਮੈਂ ਯਾਰ ਬਈ ਐਂ ਤਾਂ ਤੁਸੀਂ ਨਾ ਪੁੱਛੋ ਯਾਰ, ਇਹਦੀ ਬੇਇੱਜ਼ਤੀ ਫਿਰ।
ਬੇਇੱਜ਼ਤੀ ਯਾਰ, ਫਿਰ ਜਿਹੜੇ ਲੁੱਟ ਖੋਹ ਕਰਦੇ ਹੋ ਉਹ ਬੇਇੱਜ਼ਤੀ ਵਾਲਾ ਮਸਲਾ ਨਹੀਂ ਮੰਨਦੇ?
ਆਹ ਮੁੰਡੇ ਨੂੰ ਮੈਂ ਬੁਲਾਇਆ,
ਹੂੰ
ਇਹਦੇ ਨਾਲ ਵੀ ਇੱਕ ਦੋ ਵਾਰੀ ਹਰਕਤਾਂ ਕੀਤੀਆਂ ਸੀਗੀਆਂ ਇਹਨੇ।
ਤੁਹਾਨੂੰ ਵੀ ਕਦੇ ਲੁੱਟਿਆ ਨੇ ਰਾਹ ਜਾਂਦੇ?
ਬਈ ਮਿਲਦੇ ਆ ਇਹ, ਬ- ਜੋ ਦੇਖ ਲੈਂਦੇ ਆ ਇਹ, ਜਾਣਦੇ ਇਹਨਾਂ ਨੂੰ, ਭੱਜ ਜਾਂਦੇ ਆ ਮੁੜ ਕੇ ਵੇਖ ਕੇ ਸਾਨੂੰ ਇਹ।
ਇਹ ਜਿਹੜਾ ਬਾਈ ਹੁਣ ਆਇਆ ਨਾ, ਇਹਨੂੰ ਮੈਂ ਜਾਣਦਾ, ਇਹਨੇ ਬਈ ਇੱਕ ਵਾਰੀ ਇਹਨੇ ਮੇਰੇ ਨਾਲ ਬੜੀ ਬੜੀ ਹਰਕਤ ਕੀਤੀ ਸੀ, ਇਹ ਤਾਂ ਹੁਣ ਕਹੂਗਾ ਹੀ ਬਈ ਯਾਰ।
ਕੀ ਹਰਕਤ ਕੀਤੀ?
ਇਹਨੇ ਬਈ ਮੇਰੀ ਗੱਲ ਮੇਰੀ ਗੱਲ ਵੀ ਸੁਣ ਲਓ ਬਈ, ਫਿਰ ਮੇਰੀ ਗੱਲ ਵੀ ਸੁਣ ਲਓ ਬਈ ਯਾਰ। ਇਹ ਕੋਈ ਕਾਰ ਲਈ ਜਾਂਦਾ ਸੀਗਾ, ਇਹ ਕੋਈ ਮਰੂਤੀ ਜੀ ਦਾ ਕਾਰ ਸੀ ਖਟਾਰਾ ਜੀ, ਮੈਂ ਤਾਂ ਉਹੀ ਹੱਥ ਦੇ ਬੈਠਾ, ਮੈਨੂੰ ਕੀ ਪਤਾ ਸੀਗਾ।
ਹੂੰ
ਜੋ ਇਹਦੇ ਨਾਲ ਬੈਠਾ ਬਈ, ਇਹ ਤਾਂ ਬਈ ਸਿੱਧਾ ਮੈਨੂੰ ਚੁੰਬੜੀ ਗਿਆ। ਮੈਂ ਕਿਹਾ ਸ਼ਹਿਰੀ ਟੱਪੇ ਸੀਗੇ ਤੇ ਮੈਂ ਤਾਂ ਮਸਾ ਜਾਨ ਬਚਾਈ ਬਈ, ਇਹਦੇ ਕੋਲ ਡੱਕਾ ਨਹੀਂ ਨਿਕਲਿਆ, ਕੋਲ ਸੜਿਆ ਮੋਬਾਈਲ ਸੀ ਚਾਈਨਾ ਮੇਡ ਤੇ ਪੈਸੇ।
ਤੇ ਜਿਹੜੇ ਹਿਸਾਬ ਨਾਲ ਤੂੰ ਇੰਨੇ ਗੂੜੇ ਗੂੜੇ ਲੀੜੇ ਪਾਏ ਆ ਚੰਗੇ, ਤੂੰ ਆਹ ਮੈਂ ਕਹਿੰਦਾ ਚੰਗੇ ਆ ਜੁੰਡੇ ਆ ਚੰਗੇ ਇਹੋ ਜਿਹਾ ਗੋਲ ਤਰੀਕੇ ਦੇ ਸੇਬ ਲਾਏ, ਅਗਲਾ ਚੁੰਬੜੂਗਾ ਤਾਂ ਸਹੀ ਬਾਈ ਜੀ।
ਤੇ ਬਾਈ ਬਈ ਬਲਾਤਕਾਰ ਤਾਂ ਨਹੀਂ ਕਰਾਉਣਾ ਫਿਰ ਯਾਰ ਅਸੀਂ।
ਤੇ ਫਿਰ ਤੂੰ ਆ ਜਦੋਂ ਕੰਮ ਹੀ ਬਲਾਤਕਾਰਾਂ ਵਾਲੇ ਕਰਾਈ ਜਾਂਦਾ।
ਇਹ ਇਹਨੂੰ ਪਤਾ ਵੀ ਲੱਗ ਗਿਆ ਸੀ ਵੀ ਮੁੰਡਾ ਮੈਂ, ਇਹਨੇ ਫਿਰ ਵੀ ਇਹ ਖਣੀ ਦਾ ਇਹ ਬਈ ਇਹ ਬੰਦਾ ਦੂਜਾ ਇਹ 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 ਬਈ ਮੈਂ ਤਾਂ ਬੜਾ
ਬੰਦੇ ਦੂਜੇ ਹੁੰਦੇ ਆ, ਜਦੋਂ ਤੇਰੇ ਵਰਗਾ ਐ ਬਣ ਕੇ ਜਾਂਦਾ ਪਟੋਲਾ, ਬੰਦੇ ਆਪੇ ਹੀ ਦੂਜੂ ਹੋ ਜਾਂਦੇ ਆ ਬਾਈ।
ਪਤਾ ਸ਼ੁਕਰ ਕਰ ਵੀ ਤੂੰ ਬਚ ਗਿਆ, ਵੀ ਬੰਦਾ ਦੂਜਾ ਕਹੀ ਜਾਂਦਾ ਤੂੰ।
ਬਈ ਇਹਨੂੰ ਐ ਹੋ ਗਿਆ ਬਈ ਬਈ
ਤੈਨੂੰ ਬਣਾ ਦਿੰਦਾ ਬਲਾਤਕਾਰ ਤਾਂ ਤੇਰਾ ਸਵਾਰ ਕੇ ਹੋਣਾ ਸੀਗਾ।
ਇਹਦਾ ਇਹਦਾ ਬਈ ਇਹ ਗਏ ਸੀਗਾ ਬਈ, ਇਹ ਦੂਜੂ ਕੰਮ ਚਲਾ ਲਿਆ, ਇਹ ਮੈਨੂੰ ਕਹਿੰਦਾ ਮੇਰੇ ਨਾਲ ਕੁਛ ਨਾ ਕੁਛ ਕਰੋ, ਫਿਰ ਮੈਂ ਬਈ ਮਸਾ ਜਾਨ ਬਚਾ ਕੇ ਨਿਕਲਿਆ ਮੈਂ ਤਾਂ।
ਖੁਲਾਸੇ ਹੋ ਰਹੇ ਆ। ਇਹ ਧੰਨਵਾਦ ਆ ਵੀਰਾਂ ਦਾ ਜਿਨ੍ਹਾਂ ਨੇ ਇਹਨੂੰ ਫੜਿਆ, ਠੀਕ ਆ। ਹੁਣ ਇਸ ਤੋਂ ਬਾਅਦ ਇਹਨੂੰ ਜਿਹੜਾ ਹੈਗਾ ਇਹ ਕਹਿੰਦੇ ਅਸੀਂ ਪ੍ਰਸ਼ਾਸਨ ਨੂੰ ਜਿਹੜਾ ਇਹਨੂੰ ਫੜਾਉਣਾ ਬਾਈ, ਪੁਲਿਸ ਪ੍ਰਸ਼ਾਸਨ ਨੂੰ ਫੜਾਉਣਾ।
ਹਾਂ, ਪੁਲਿਸ ਪ੍ਰਸ਼ਾਸਨ ਆ ਰਿਹਾ, ਇਹਦੇ ਤੇ ਬਣਦੀ ਕਾਰਵਾਈ ਕਰਵਾਵਾਂਗੇ ਬਾਈ।
ਜੀ ਜੀ ਬਾਈ ਮੇਰੀ ਬਾਈ ਬਾਈ ਮੇਰੀ ਮਿਹਨਤੀ ਹੈ ਬਾਈ, ਮੈਂ ਸਾਰਾ ਸਾਰਾ
ਚਲੋ ਉਹਨੂੰ ਲੈ ਕੇ ਚੱਲੋ
ਇਹ ਇਹ ਹੋਣਾ ਚਾਹੀਦਾ। ਦੇਖੋ ਤੁਹਾਡੇ ਸਾਹਮਣੇ ਲੈ ਕੇ ਜਾਇਆ ਜਾ ਰਿਹਾ।
ਮੇਰੀ ਗੱਲ ਸੁਣ ਬਾਈ।
ਇਹ ਮੁੰਡਾ ਫੜਿਆ ਜਿਹਦੇ ਜਨਾਨੀਆਂ ਵਾਲੇ ਲੀੜੇ ਪਾਏ ਸੀਗੇ, ਲੁੱਟਾਂ ਖੋਹਾਂ ਕਰਦੇ ਸੀ ਇਹ। ਇਹ ਮੁੰਡਾ ਸੀ ਪਰ ਨਿਕਲਿਆ ਮੁੰਡਾ ਇਹ ਜਨਾਨੀਆਂ ਵਾਲੇ ਲੀੜੇ ਪਾਉਂਦਾ ਸੀ, ਲੈ ਕੇ ਗਏ ਨੇ। ਤੁਸੀਂ ਦੇਖੋ ਇਹ ਬਹੁਤ ਸਾਰੀਆਂ ਲੁੱਟਾਂ ਖੋਹਾਂ ਜਿਹੜੀਆਂ ਸਾਹਮਣੇ ਆ ਰਹੀਆਂ ਪੰਜਾਬ ਦੇ ਵਿੱਚ, ਇਹ ਖਬਰਾਂ ਵੱਧ ਰਹੀਆਂ, ਦੌਰ ਵੱਧ ਰਿਹਾ, ਠੀਕ ਆ। ਤੁਹਾਡੇ ਸਾਰਾ ਕੁਝ ਸਾਹਮਣੇ ਆ, ਪਰ ਅਸੀਂ ਤਾਂ malukatv ਨੇ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ। ਉਹ ਮੈਸੇਜ ਆ ਜਿਹੜਾ ਦਿੱਤਾਗਾ, ਕਿਉਂਕਿ ਇਦਾਂ ਦੀਆਂ ਵਾਰਦਾਤਾਂ ਹੁੰਦੀਆਂ, ਹੈਲਪ ਜ਼ਰੂਰ ਦਿਓ। ਮੈਂ ਨਹੀਂ ਕਹਿੰਦਾ ਨਾ ਕਰੋ ਹੈਲਪ, ਲਿਫਟ ਵੀ ਦਿਓ, ਪਰ ਜਿੱਥੇ ਹੱਕ ਬਣਦਾ, ਕੋਈ ਬਜ਼ੁਰਗ ਆ, ਕੋਈ ਉਦਾਂ ਦੀ ਮਦਦ ਜ਼ਰੂਰ ਕਰ ਦਿਓ। ਪਰ ਅਜਿਹੇ ਨੌਜਵਾਨ ਜਿਹੜੇ ਆਹ ਕੰਮ ਕਰਦੇ ਆ, ਗਰੋਹ ਬਣੇ ਹੋਏ ਆ ਜਿਹੜਾ ਲੁੱਟਾਂ ਖੋਹਾਂ ਦਾ, ਇਹ ਬਹੁਤ ਜ਼ਿਆਦਾ ਖਤਰਨਾਕ ਆ, ਇਹਨਾਂ ਤੋਂ ਬਚਣ ਦੀ ਲੋੜ ਆ। ਇਹੀ ਸਾਡਾ ਇੱਕ ਮੈਸੇਜ ਦੇਣ ਦੀ ਤੁਹਾਨੂੰ ਕੋਸ਼ਿਸ਼ ਸੀ। ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ, ਧੰਨਵਾਦ ਜੀ।